ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲਓ ਜੀ, ਸਵੇਰ ਦੇ ਵੱਜ ਗਏ ਨੇ ਦਸ ਤੇ ਉਧਰ ਦਾ ਕੰਮ ਜਿਹੜਾ ਕਰ ਦਿੱਤਾ ਘਰ ਦਾ, ਰੋਟੀ ਪਾਣੀ ਦਾ। ਤੇ ਹੁਣ ਆਪਾਂ ਕੱਪੜੇ ਪਾਏ ਨੇ ਧੋਣੇ। ਮਸ਼ੀਨ ਆਪਾਂ ਅੱਜ ਬਾਹਰ ਹੀ ਕੱਢੀ ਹੋਈ ਆ, ਕਿਉਂਕਿ ਅੰਦਰ ਆਪਾਂ ਥੋੜ੍ਹਾ ਜਿਹਾ ਕੰਮ ਕਰਨਾ। ਸੀਟ ਵਗੈਰਾ ਜਿਹੜੀ ਪਹਿਲੀ ਆ ਬਾਥਰੂਮ ਦੇ ਵਿੱਚ ਲੱਗੀ, ਉਹ ਪੁੱਟਣੀ ਆ, ਟੁੱਟ ਗਈ ਪਾਣੀ ਹੋਣ ਕਰਕੇ, ਤੇ ਫਰਸ਼ ਜਿਹੜੇ ਬਹਿ ਗਏ, ਦੁਬਾਰਾ ਕਰਨਾ ਕੰਮ, ਛੇੜਨਾ ਥੋੜ੍ਹਾ ਜਿਹਾ। ਤੇ ਦੋ ਦਿਨ ਤੋਂ ਆਪਾਂ ਲੀੜੇ ਨਹੀਂ ਸੀ ਧੋਤੇ, ਉਹ ਸਾਡੇ ਹੋ ਗਏ ਹੁਣ ਜਮ੍ਹਾਂ। ਦੋ ਦਿਨ ਆਪਾਂ, ਇੱਕ ਦਿਨ ਸਕੂਲ ਚਲ ਗਏ ਭੈਣੀ ਨਿਆਣਿਆਂ ਦੀ ਮੀਟਿੰਗ ਸੀ, ਪੇਰੈਂਟਸ ਮੀਟਿੰਗ, ਤੇ ਇੱਕ ਦਿਨ ਆਪਾਂ ਪਤਾ ਲੈਣ ਚਲ ਗਏ ਸੀ ਆਪਣੇ ਰਿਸ਼ਤੇਦਾਰਾਂ ਦੇ ਕਾਦੀ। ਤੇ ਕੱਪੜੇ ਜਮ੍ਹਾਂ ਹੋ ਗਏ ਆ, ਤਾਂ ਅੱਜ ਮਸ਼ੀਨ ਵੀ ਬਾਹਰ ਕੱਢੀ ਤੇ ਬਾਹਰ ਹੀ ਕੱਪੜੇ ਧੋਵਾਂਗੇ। ਤੇ ਮਿਸਤਰੀ ਅਜੇ ਤੱਕ ਨਹੀਂ ਪਹੁੰਚਿਆ ਕੰਮ ਕਰਨ ਵਾਲਾ। ਆਪਣਾ ਘਰ ਦਾ ਮਿਸਤਰੀ ਵੀ ਨਹੀਂ ਟਾਈਮ ਨਾਲ ਆਪਾਂ ਕੰਮ ਕਰਦਾ ਹੈਗਾ। ਤੇ ਇੱਧਰ ਵੀ ਜਿਹੜੇ ਕੱਪੜੇ ਵੇਖ ਸਕਦੇ ਹੋ, ਢੇਰ ਲੱਗਾ ਮੇਰਾ। ਤੇ ਹੁਣ ਪਹਿਲੇ ਜਿਹੜੇ ਕੱਪੜੇ ਧੁੱਪ ਗਏ ਨੇ ਤੇ ਹੁਣ ਮੈਂ ਕੱਢਾਂਗੀ, ਨਿਤਾਰ ਲਾਂਗੀ ਪਾਣੀ 'ਚ ਤੇ ਦੁਬਾਰਾ ਫੇਰ ਪਾਵਾਂਗੀ। ਕਿੰਨੇ ਦਿਨਾਂ ਦਾ ਝੋਨਾ ਸੁੱਕਣੇ ਪਾਇਆ ਤੇ ਅੱਜ ਕਿਤੇ ਲੱਥਣ ਲੱਗਾ।
ਇਹ ਹੁੰਦੇ ਆ ਕੰਮ।
ਮੈਨੂੰ ਕਹਿੰਦੇ ਰਹਿੰਦੇ ਨਾ,
ਇਹ ਸਹੀ ਗੱਲ, ਪੰਜਾਬੀਆਂ 'ਚ, ਪੰਜਾਬ 'ਚ ਫੁਕਰਾਪਨ ਨਹੀਂ ਜਾਂਦਾ। ਉਹ ਸਹੀ ਗੱਲ ਕਹਿੰਦਾ ਭਈਆ ਵੀ ਕੰਮ ਕਰਨ ਜੋਗੇ ਨਹੀਂ ਹੈਗੇ।
ਸਹੀ ਗੱਲ। ਹੂੰ
ਪੂਰਾ ਪਾਣੀ ਕੀ ਹੈ?
ਹੂੰ।
ਹੋਰ ਕੀ।
ਕਹਿੰਦਾ ਇਹਨਾਂ ਦੇ ਪੱਲੇ ਲੱਗੇ ਵੱਡੇ ਟਰੈਕਟਰ ਲਿਆਉਣੇ, ਉੱਤੇ ਡੈਕ ਲਾਉਣੇ, ਗਾਣੇ ਲਾਉਣੇ ਗੰਦੇ ਗੰਦੇ।
ਹਾਂ, ਤੇ ਉੱਤੇ ਡੈਕ ਲਾਉਣੀ ਬਸ ਤੇ ਗਾਣੇ ਲਾਉਣੇ,
ਤੇ ਕਮਾਈਆਂ ਨਾਲ ਹੀ ਹੁੰਦਾ ਇਹ, ਏਦਾਂ ਥੋੜੀ ਹੋ ਚੱਲਦੀ।
ਆਹੋ।
ਤੇ ਕਹਿੰਦਾ ਫੁਕਰਪਨ ਤੇ ਆਂਦਾ ਚਿੱਟ
ਚਿੱਟਾ ਪਜਾਮਾ ਕੁੜਤਾ ਚਾਹੀਦਾ ਤੇ ਕਹਿੰਦਾ ਮੋਢੇ ਤੇ ਪਰਨਾ ਤੇ ਬਸ ਰੋਡਾਂ ਤੇ ਖਲੋਣਾ।
ਹੱਥ 'ਚ ਸੋਟੀ।
ਹੂੰ।
ਛੱਡਿਆ ਸੀ ਪਾਣੀ?
ਆਹ ਵੇਖ ਲਓ, ਇੱਕ ਵਜੇ ਮਿਸਤਰੀ ਆਇਆ ਈ।
ਪਾਣੀ ਛੱਡਿਆ ਸੀ ਸੀਟ 'ਚ।
ਕਿੱਥੇ? ਆਹ ਛੱਡਿਆ ਸੀ, ਮੈਂ ਕੋ ਪਾਣੀ ਛੱਡਾਂ। ਹਾਂ ਵੀ ਲੋਹੇ ਦਾ ਢੱਕਣ ਆਹ ਅਬਲ ਤਾਂ ਬੰਦ ਹੀ ਕਰਦੀ ਅਗਲਾ। ਹੂੰ।
ਪਹਿਲਾਂ ਦੋ ਢੱਕਣ ਰੱਖ ਲਈ, ਕਿਹਨੇ ਕਿਹਾ ਸੀ ਤੁਹਾਨੂੰ?
ਇਹੋ ਮਿਸਤਰੀ ਨੇ।
ਉਸਤਾਦ ਜੀ ਨੇ।
ਮੈਂ ਮਿਸਤਰੀ ਲਿਆ ਦੇ ਉਹਨੂੰ ਕਹਿ।
ਮਿਸਤਰੀ ਲਿਆ ਤੈਨੂੰ ਸਵੇਰ ਦਾ ਅੱਠ ਵਜੇ ਦਾ ਆਉਂਦਾ, ਇੱਕ ਵਜੇ ਆਇਆ। ਆਪਣੇ ਮਿਸਤਰੀ ਦਾ ਵੀ ਕੀ ਫਾਇਦਾ ਵਾ ਜੇ ਏਦਾਂ।
ਅੱਠ ਵਜੇ ਦੇ ਗਏ।
ਤੇ ਹੋਰ ਕੀ, ਐਵੇਂ ਗੱਲ ਬਣ ਡਈ ਆ ਮੈਂ।
ਉਹਦੇ ਗਾੜੀ ਹੱਥ ਹੁੱਥ ਜੋੜ ਲਿਆ ਕਰ ਬਸ ਤੂੰ।
ਸਾਨੂੰ ਤਾਂ ਲੱਗਦਾ ਪਿੰਡ ਛੱਡਣਾ ਪੈਣਾ ਇਹਦੇ ਕਰਕੇ।
ਮੇਰੇ ਨਾ ਪਾਣੀ ਦਾ ਗਲਾਸ ਲਿਆ ਕੇ ਦੇ, ਮੈਨੂੰ ਤਾਂ ਤੇਹ ਲੱਗ ਗਈ ਇਹਨਾਂ ਦੀਆਂ ਗੱਲਾਂ ਸੁਣ ਕੇ।
ਅੱਛਾ,
ਮੈਨੂੰ ਵੀ ਲਿਆ ਕੇ ਦੇ।
ਇਹਦੇ ਲਈ ਵੀ ਲਿਆਈ, ਮਿਸਤਰੀ ਲਈ ਵੀ ਪਾਣੀ।
ਓਏ ਗੋਪੀ ਓਏ,
ਹੁਣ ਲਾ
ਪਾਣੀ ਪਾਣੀ
ਇਹ ਮਿਸਤਰੀ ਦੀ ਬੰਬੇ ਤੱਕ ਤੂਤੀ ਬੋਲਦੀ ਆ।
ਆ ਤੂੰ ਤੂੰ ਬੋਲਦਾ ਇਹਦੀ ਬੰਬੇ ਤੱਕ। ਹੁਣ ਇਹਨੂੰ ਭੁੱਖ ਲੱਗ ਜਾਣੀ ਤੇ ਇਹਨੇ ਨਾ ਲਿਆਓ ਰੋਟੀ। ਕੰਮ
ਹੁਣ ਇਹਨੇ ਯੂਟਿਊਬ ਤੇ ਕੱਢ ਕੇ ਵੇਖਣਾ ਕਿੱਦਾਂ ਕੰਮ।
ਕਿੱਦਾਂ ਕੰਮ ਕਰੀਦਾ ਹੁਣ ਯੂਟਿਊਬ ਤੇ ਕੱਢ ਕੇ ਵੇਖ ਲਾ। ਹੈਂ,
ਹੋਰ ਸਪੋਰਟ ਕਰ।
ਫੇਰ ਹੁਣ ਉਹਨੇ ਇਹ ਫੇਸਬੁੱਕ ਚਲਾਉਣ ਡਿਆ ਪੈਣੀ, ਘੰਟਾ ਉਹਦੇ ਨਾਲ ਵੇਖਣਾ ਇਹਨੇ।
ਮੈਂ ਨੀ ਚਲਾਉਣਾ, ਇਹ ਇੱਥੇ ਪਿਆ ਮੇਰਾ ਫੋਨ।
ਇੱਧਰ ਆ ਗਿਆ ਮਿਸਤਰੀ ਦਾ ਪਾਣੀ।
ਸਾਲਾ ਕਹਿੰਦਾ ਮੈਂ ਗੱਲ ਕਰਦਾ, ਮੈਂ ਕਰ।
ਆ ਮੇਰੀ ਮਸ਼ੀਨ ਵੀ ਚਲਾ ਦੀ ਮਿਸਤਰੀ।
ਹਲ ਕੀ ਕਹਿੰਦਾ?
ਇੱਧਰ ਆ, ਸਾਡੇ ਕੁੱਤੇ ਦੀ ਇੰਨੀ ਜ਼ਿਆਦਾ ਕੁੱਤੇ ਨਾਲ ਦੋਸਤੀ ਹੈ ਨਾ, ਓਨੀ ਕਿਸੇ ਬੰਦੇ ਦੀ ਦੋਸਤੀ ਨਹੀਂ ਵੇਖੀ ਜਿੰਨੀ ਇਹਨਾਂ ਦੀ। ਇਹਨਾਂ ਬਹਿਣਾ, ਖਲੋਣਾ, ਘੁੰਮਣਾ, ਇਕੱਠਿਆਂ ਨੇ ਹੀ ਜਾਣਾ ਜਿੱਧਰ ਨੂੰ ਜਾਣਾ।
ਰੋਟੀ ਖਾਣੀ ਤਾਂ ਇਕੱਠੇ ਆ।
ਆਹ ਰੋਟੀ ਖਾਣੀ ਤਾਂ ਇਕੱਠਿਆਂ, ਸੌਣਾ ਵਾ ਤੇ ਤਾਂ ਇਕੱਠਿਆਂ, ਬਹਿਣਾ ਤੇ ਤਾਂ ਇਕੱਠਿਆਂ। ਜੇ ਕਿਸੇ ਦੇ ਵਿਆਹ ਜਾਂਦੇ ਤਾਂ ਉਹ ਵੀ ਇਕੱਠੇ ਹੀ ਜਾਂਦੇ ਆ।
ਮੇਰੀ ਗੱਲ ਤੇ ਸੁਣ, ਜੇ ਕਿਸੇ ਨੇ ਵਿਆਹ ਵੇਖਣ ਜਾਣਾ ਤਾਂ ਇਕੱਠੇ ਆ।
ਹਾਂ ਹਾਂ, ਵੇਖ ਲਾ ਹੁਣ ਉਹ ਉੱਠ ਗਿਆ ਤੇ ਉਹ ਵੀ ਮਗਰੇ। ਇੰਨੀ ਯਾਰੀ ਦੋਸਤੀ ਇਹਨਾਂ ਦੀ ਪੱਕੀ ਆ।
ਭਾਈਚਾਰਾ ਵਾ। ਆ ਸੁੱਕ ਤਾਂ ਗਈ, ਆਹੀ ਲੈ ਜਾਨਾ ਪਰੇ।
ਇਹ ਵੀ ਵੇਖ ਲਾ ਵੀ ਦੋਵੇਂ ਚਿੱਟੇ ਹੀ ਆ, ਇਹਨਾਂ 'ਚ ਕਾਲੇ ਨਾਲ ਵੀ ਨੀ ਇਹਦੀ ਦੋਸਤੀ ਪਈ, ਚਿੱਟੇ ਨੇ ਚਿੱਟੇ ਨਾਲ ਹੀ ਪਾਈ ਆ। ਲੈ ਉਹ ਕਾਲਾ ਹੋਣ ਲੱਗਾ ਈ ਭੌਂਕਣ। ਹਾਂ ਹਾਏ ਵਾਕਿਆ ਹੀ ਇਹ ਤਾਂ ਫਰਸ਼ ਹੀ ਉੱਪਰ ਰਹਿ ਗਿਆ ਵਾ। ਹੈਂ,
ਹਾਂ
ਤਾਂ ਹੀ ਫਿਰ ਇੰਨਾ ਠਾਂ ਠਾਂ ਜਾਣ ਡਿਆ। ਲੋ ਜੀ, ਇੱਧਰ ਤੋਰਾ ਤਰਾਈ ਕਰ ਕਰ ਦਿੱਤੀ ਆ। ਇਹ ਹੁਣ ਦੁਬਾਰਾ ਫਰਸ਼ ਪਾਵਾਂਗੇ ਤੇ ਦੁਬਾਰਾ ਸ਼ੀਟਾਂ ਲਾਵਾਂਗੇ। ਸ਼ੀਟਾਂ ਵੀ ਟੁੱਟ ਗਈਆਂ, ਵੇਖ ਲਓ ਕਿੰਨੇ ਕਿੰਨੇ ਗੈਪ ਪਏ ਆ। ਨਹੀਂ, ਉਹ ਤਾਂ ਫਰਸ਼ ਉੱਪਰ ਹੀ ਰਹਿ ਗਿਆ, ਤਾਂ ਹੀ ਪਾਣੀ ਬਾਹਰਲੀ ਸਾਈਡ ਵੀ ਨਿਕਲਦਾ ਵਾ ਹਨਾ।
ਹਾਂ,
ਬੜਾ ਕੰਮ ਵਿਗੜਿਆ ਈ, ਪਾਣੀ ਆਉਣ ਕਰਕੇ ਵੇਖ ਲਾ ਕਿੰਨਾ ਸਾਡਾ ਨੁਕਸਾਨ ਹੋ ਗਿਆ ਹਨਾ।
ਉਹ ਵੀ ਏਦਾਂ ਹੀ ਬੈਠਾ ਹੀ ਥੱਲੇ ਨੂੰ।
ਸਹੀ ਗੱਲ ਆ, ਉੱਤੇ ਫਰਸ਼ ਰਹਿ ਗਿਆ, ਥੱਲੇ ਗੈਪ ਪੈ ਗਿਆ।
ਕਹਿੰਦਾ ਬੜਾ ਔਖਾ ਟੁੱਟਣਾ, ਇਹ ਟੁੱਟ ਵੀ ਗਿਆ।
ਹੂੰ, ਟੁੱਟਿਆ ਤਾਂ ਪਹਿਲਾਂ ਹੀ ਬਹਿ ਗਿਆ ਸੀ। ਆਵੇ ਕਿੰਨੀਆਂ ਤੇਰਾਂ ਪਈਆਂ ਵੇ, ਮੈਂ ਸਾਰਾ ਨੀਵਾਂ ਹੋ ਗਿਆ ਵਾ। ਆਹੋ, ਚਰੇਪੜੀਆਂ ਨਿਕਲੀ ਆਉਣ ਡੀਆਂ।
ਨਹੀਂ ਸੌਖੀਆਂ ਕੀ ਆ,
ਨਹੀਂ,
ਮਲਬਾ ਚੁੱਕ ਹੀ ਜਾਊਗਾ ਤੇ ਵੇਲ ਹੋਊਗਾ ਤੇ ਫੇਰ ਹੀ ਹੈ।
ਹੂੰ, ਆਹੋ, ਤਾਂ ਹੀ ਕੰਧਾਂ ਚੋਂ ਬਾਹਰ ਵਾਲੀ ਸਾਈਡ ਵੀ ਪਾਣੀ ਜਾਂਦਾ। ਇਹਨੂੰ ਤੇ ਮੈਂ ਨਹੀਂ, ਥੱਲੇ ਹੀ ਰਹਿਣ ਦੇ, ਇਹਨਾਂ ਨੂੰ ਥੱਲੇ ਹੀ ਕੁੱਟਦੀ ਆ ਫਿਰ। ਜੇ ਧੋ ਕੇ ਸੁੱਕਣੇ ਪਾ ਦਿੱਤੇ ਨੇ ਤੇ ਆਪਾਂ ਹੁਣ ਥੋੜਾ ਬਹੁਤਾ ਕੰਮ ਕਰੀਏ ਫਿਰ। ਮਸਾਂ ਲੱਗਾ ਕੰਮ ਕਰਨ, ਅੱਗੇ ਅੱਜ ਤਾਂ ਅੱਗੇ ਕਸੂਮਤ ਹੀ ਲੱਗੀ ਸਵੇਰ ਦੀ। ਲਓ ਜੀ, ਅੱਜ ਬਾਥਰੂਮਾਂ ਦਾ ਕੰਮ ਸ਼ੁਰੂ ਕਰ ਦਿੱਤਾ ਵਾ ਤੇ ਫਿਰ ਤੋਂ ਆਪਾਂ ਹੁਣ ਸੀਟਾਂ ਲਾ ਕੇ ਤੇ ਫਿਰ ਤੋਂ ਪਾਵਾਂਗੇ ਦੁਬਾਰਾ ਫਰਸ਼, ਕਿ ਸਾਰਾ ਜਿਹੜਾ ਫਰਸ਼ ਬਹਿ ਗਿਆ, ਪਾਣੀ ਬਹੁਤ ਜ਼ਿਆਦਾ ਰੁਕ ਜਾਂਦਾ, ਫਿਰ ਕੱਢਣਾ ਪੈਂਦਾ ਉਹਨੂੰ ਮਾਂਜੇ ਦੇ ਨਾਲ।
ਨਾ ਦੇਖ ਸਕਦੇ ਜੀ ਕਿੰਨੀਆਂ ਤੇਰਾਂ ਪਈਆਂ। ਇੱਧਰ ਵੀ ਚਾਹ ਬਣ ਗਈ, ਕਿਉਂਕਿ ਬੱਚੇ ਵੀ ਸਕੂਲੋਂ ਆਉਣ ਵਾਲੇ, ਸਾਢੇ ਤਿੰਨ ਹੋ ਗਏ ਨੇ। ਉੱਧਰ ਮਿਸਤਰੀ ਸਾਹਿਬ ਵੀ ਚਾਹ ਮੰਗਣ ਦੇ, ਰੋਟੀ ਪਾਣੀ ਖਾ ਲਿਆ ਵਾ ਤੇ ਹੁਣ ਚਾਹ ਮੈਂ ਧਰਨ ਆ ਗਈ ਸੀ। ਉੱਧਰ ਮੈਂ ਲੀੜੇ ਕੱਢਣ ਡੈ ਪਈ ਨਾਲੋਂ ਨਾਲ ਨਾਲੋਂ ਨਾਲ ਉੱਧਰ ਉਹਨਾਂ ਨਾਲ ਵੀ ਕੰਮ ਕਰਵਾਉਣਾ ਪੈਂਦਾ ਤੇ ਕੁਛ ਮੈਨੂੰ ਆਪਣੇ ਜਿਹੜੇ ਕੰਮ ਕਰਨੇ ਪੈਂਦੇ। ਬਹੁਤ ਜ਼ਿਆਦਾ ਅੱਜ ਬਿਜ਼ੀ ਹਾਂ, ਤੇ ਕਿਉਂਕਿ ਹਰ ਕੰਮ ਵਿੱਚ ਜਿਹੜੀ ਨਾ ਬਣਾਉਣ ਲੱਗਿਆਂ ਬੜਾ ਟਾਈਮ ਲੱਗ ਜਾਂਦੇ ਸਾਲਾਂ, ਤੇ ਢਾਉਣ ਲੱਗਿਆਂ ਦੋ ਕੁ ਘੰਟੇ ਵਿੱਚ ਹੀ ਢੱਠ ਜਾਂਦੇ। ਹੁਣ ਸਾਰੇ ਬਾਥਰੂਮ ਦੇ ਵਿੱਚ ਫਰਸ਼ ਤੋੜ ਦਿੱਤਾ, ਉਹ ਮੈਂ ਤੁਹਾਨੂੰ ਜਾ ਕੇ ਵਿਖਾਉਂਦੀ। ਹੁਣ ਮੈਂ ਨਾਲੇ ਚਾਹ ਲੈ ਕੇ ਜਾਂਦੀ ਹਾਂ, ਨਾਲੇ ਜਿਹੜੇ ਕੱਪੜੇ ਧੋਤੇ ਹੋਏ ਉਹਨਾਂ ਦੀਆਂ ਤਹਿਵਾਂ ਲਗਾਵਾਂਗੀ ਫਿਰ ਮੈਂ ਉੱਥੇ। ਅੱਜ ਉੱਧਰ ਹੀ ਸਾਰਾ ਕੰਮ ਚੱਲਦਾ ਪਿਆ। ਲਓ ਜੀ, ਇੱਧਰ ਚਾਹ ਮੈਂ ਪਾ ਲਈ ਡਿੱਗੀ ਵਿੱਚ ਤੇ ਇੱਧਰ ਮੈਂ ਰੱਖੀ ਆ ਆਪਣੇ ਵਾਸਤੇ ਦੁੱਧ, ਕਿਉਂਕਿ ਮੈਂ ਚਾਹ ਨਹੀਂ ਪੀਂਦੀ ਹੈਗੀ। ਤੇ ਇਹਦੇ ਵਿੱਚ ਮੈਂ ਪਾਇਆ ਗੁੜ। ਗੁੜ ਵਾਲਾ ਦੁੱਧ ਮੈਨੂੰ ਬਹੁਤ ਜ਼ਿਆਦਾ ਸਵਾਦ ਲੱਗਦਾ। ਮੈਂ ਆਪਣੇ ਦੁੱਧ ਵਿੱਚ ਗੁੜ ਹੀ ਪਾਉਂਦੀ ਹਾਂ। ਕਦੀ ਕਦੀ ਇਹਨਾਂ ਦੀ ਵੀ ਚਾਹ ਗੁੜ ਵਾਲੀ ਬਣਾ ਲੈਂਦੀ ਹਾਂ, ਪਰ ਦਿਲਪ੍ਰੀਤ ਸਾਡਾ ਗੁੜ ਵਾਲੀ ਚਾਹ ਨਹੀਂ ਪਸੰਦ ਕਰਦਾ, ਇਸ ਕਰਕੇ ਮੈਨੂੰ ਜ਼ਿਆਦਾ ਇਹਨਾਂ ਦੀ ਖੰਡ ਹੀ ਪਾਉਣੀ ਪੈਂਦੀ ਇਹਨਾਂ ਦੀ ਚਾਹ ਦੇ ਵਿੱਚ, ਤੇ ਆਪਣੇ ਦੁੱਧ 'ਚ ਗੁੜ। ਲਓ ਜੀ, ਇੱਧਰ ਵੇਖ ਸਕਦੇ ਜੀ ਵੀ ਸਾਰਾ ਫਰਸ਼ ਜਿਹੜਾ ਤੋੜ ਦਿੱਤਾ, ਇੰਨਾ ਕੁ ਰਹਿ ਗਿਆ, ਇਹ ਵੀ ਟੁੱਟ ਜਾਣਾ ਹੁਣ। ਸਕੂਲ ਦੀ ਬੱਸ ਆ ਗਈ। ਮਿਸਤਰੀ ਸਾਹਿਬ, ਚਾਹ ਪੀ ਲਓ।
ਹਾਏ,
ਵੇਖੀ ਦੇ ਉਹਨਾਂ ਨਾ ਅੱਜ ਇੱਧਰ ਲੱਗੇ ਜੇ। ਇੱਧਰ ਮੇਰੇ ਬੱਚੇ ਵੀ ਆ ਕੇ ਚਾਹ ਪਾਣੀ ਪੀਣ ਦੇ ਹੁਣ, ਵਰਦੀਆਂ ਲਾ ਕੇ ਸੁੱਟ ਆਏ ਇੱਧਰ। ਕਿੰਨਾ ਟਾਈਮ ਲੱਗਾ ਅੱਜ ਮਿਸਤਰੀ ਸਾਹਿਬ ਫਰਸ਼ ਤੋੜਦਿਆਂ ਫਿਰ? ਹੈਂ?
ਸਿੱਧਾ ਦਾ ਤੋੜਿਆ, ਲੱਤ ਹੀ ਤੜਾਇਆ।
ਨਹੀਂ, ਬਣਾਉਂਦਿਆਂ ਕਿੰਨਾ ਟਾਈਮ ਬੰਦੇ ਨੂੰ ਲੱਗਦਾ ਤੇ ਤੋੜਨ ਲੱਗਿਆ ਦੋ ਚਾਰ ਘੰਟੇ ਲੱਗ ਗਏ ਹੋਣਗੇ, ਹਨਾ? ਬਣਾਉਂਦਿਆਂ ਕਈ ਸਾਲ ਲਈ ਲੰਘ ਜਾਂਦੇ ਆ ਤੇ ਤੋੜਦਿਆਂ ਦੋ ਤਿੰਨ ਘੰਟਿਆਂ ਦੇ ਵਿੱਚ ਬੰਨੇ। ਓਏ ਇੱਧਰ ਕੀ ਲਿਆਈਏ ਚੁੱਕ ਕੇ ਬਾਹਰ, ਕੀ ਲਿਆਈਏ?
ਪੁੱਟਤੇ
ਕੁੜਤੇ ਆ ਸਭ ਕੁਝ ਜਿਹਾ ਅੰਦਰ।
ਓਕੇ ਜੀ, ਪੁੱਟ ਤਾਂ ਹੁਣ ਕੱਢਣਾ ਪੈਣਾ ਵਾ ਨਾ ਉਹ ਮਟੀਰੀਅਲ।
ਸਾਰਾ ਪੁੱਟਤਾ।
ਰਹਿਣ ਨੀ ਉੱਥੇ ਕੱਖ ਦਿੱਤਾ ਲੱਗਾ।
ਵਾਵਾ ਟੈਂਚੀ ਜੀ ਵੀ ਲੈ ਆਂਦੀ ਆ ਇੰਡੀਅਨ ਸੀਟ ਦੀ। ਇੰਗਲਿਸ਼ ਸਵੇਰੇ ਲਿਆਵਾਂਗੇ, ਹੁਣ ਇੱਕੋ ਸੀਟ ਅਜੇ ਫੜ ਕੇ ਲਿਆਂਦੀ ਆ।
ਇੰਗਲਿਸ਼ ਸ਼ੀਟ ਨਹੀਂ ਲਿਆਂਦੀ?
ਨਹੀਂ ਲਾਉਣੀ ਆ ਵੀ ਫਿਰ ਮੋਟਰਸਾਈਕਲ ਤੇ ਇੱਕੋ ਹੀ ਫੜ ਕੇ ਲਿਆਏ ਇੱਥੋਂ।
ਤਿੰਨ ਛੁੱਟੀਆਂ ਲਗਾਤਾਰ।
ਤਿੰਨ ਵਾਰ ਸਵੇਰੇ ਆਪਣਾ ਕੰਮ ਕਰਵਾਓ ਫਿਰ। ਲਓ ਜੀ, ਇੱਧਰ ਸਾਡੇ ਲੀੜੇ ਵੀ ਸੁੱਕ ਗਏ, ਨਾਲੋਂ ਨਾਲ ਕੱਪੜਿਆਂ ਦੀ ਧਵਾਈ ਤੇ ਨਾਲੋਂ ਨਾਲ ਮਿਸਤਰੀਆਂ ਨਾਲ ਲੇਬਰ ਦਾ ਕੰਮ ਚੱਲਣ ਡਿਆ ਸਵੇਰ ਦਾ। ਇਹਨਾਂ ਦੀਆਂ ਲਾਵਾਂਗੇ ਤਹਿਵਾਂ। ਸਵੇਰ ਦੇ ਆਪਾਂ ਬਹੁਤ ਬਿਜ਼ੀ ਅੱਜ, ਯਾਨੀ ਕਿ ਵੇਲ ਮਿਲਣੀ ਨਹੀਂ ਡਿਆ। ਆ ਗਿੱਲਾ ਵਾ, ਇਹਨੂੰ ਸੁੱਕਣੇ ਪਾ ਦਈਏ।
ਮੈਂ ਪਾਲਾ ਭਰਾ ਥੱਲਿਓਂ ਖਾਲੀ ਉੱਤੇ ਸੱਟ ਮਾਰੀ ਸਾਰਾ ਕੁਛ।
ਹਾਂਜੀ, ਇੱਥੇ ਬੈਠਾ ਆਪਾਂ ਤਹਿਵਾਂ ਲਾ ਲੈਣੀਆਂ। ਲਓ ਜੀ, ਇੱਧਰ ਕੱਪੜਿਆਂ ਦੀਆਂ ਤਹਿਵਾਂ ਲਗਾ ਦਿੱਤੀਆਂ ਤੇ ਹੁਣ ਆਪਾਂ ਇਹਨਾਂ ਨੂੰ ਆਪੋ ਆਪਣੀ ਜਗ੍ਹਾ ਅਲਮਾਰੀਆਂ 'ਚ ਸੈੱਟ ਕਰਾਂਗੇ ਤੇ ਇਸ ਬਲੌਗ the and ਕਰਾਂਗੇ ਤੇ ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤਬ ਤੱਕ ਵਾਸਤੇ ਓਕੇ ਬਾਏ।